ਲਾਹੌਰੀਆ ਸਾਹਿਬ, ਕਿਉਂਕਿ ਇੱਕ ਬਹੁਤ ਜਿਹੜੀ ਸਿੱਖ ਪੰਥ ਦੀ ਮਹਾਨ ਹਸਤੀ ਸੰਤ ਬਾਬਾ ਮਾਨ ਸਿੰਘ ਜੀ ਦੇ ਨਾਲ ਬਹੁਤ ਲੰਮਾ ਸਮਾਂ ਉਹਨਾਂ ਨੂੰ ਨਾਲ ਰਹਿਣ ਦਾ ਮਿਲਿਆ ਤੇ ਉਹਨਾਂ ਦੇ ਨਾਲ ਪੜ੍ਹੇ ਵੀ ਨੇ ਉਹ, ਹਮ ਜਮਾਤੀ ਵੀ ਨੇ। ਮੈਂ ਉਹਨਾਂ ਨਾਲ ਗੱਲਬਾਤ ਕਰਾਉਣ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਪਹਿਲੀ ਗੱਲ ਤਾਂ ਇਹ ਆ ਵੀ ਆਪ ਜੀ ਨੂੰ ਲਾਹੌਰੀਆ ਕਿਉਂ ਕਿਹਾ ਜਾਂਦਾ?
ਬੇਨਤੀ ਜੀ, ਦਰਅਸਲ ਮੇਰੇ ਦਾਦਾ ਜੀ, ਮੇਰੇ ਪਿਤਾ ਜੀ, ਗੁਜਰਾਤ ਦੇ ਵਿੱਚ ਸਾਡਾ ਪਿੰਡ ਸੀ ਜੀ ਕਿਲ੍ਹਾ ਸੂਰਾ ਸਿੰਘ, ਕਿਲ੍ਹਾ ਟਾਂਡਾ, ਜਿੱਥੇ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਇੱਕ ਬਹੁਤ ਵੱਡਾ ਹਾਈ ਸਕੂਲ ਵੀ ਬਣਾਇਆ ਸੀ। ਤੇ ਮੇਰੇ ਦਾਦਾ ਜੀ ਤੇ ਮੇਰੇ ਪਿਤਾ ਜੀ ਵੀ ਉਹਨਾਂ ਦੇ ਸ਼ਰਧਾਲੂ ਸਨ। ਬਾਅਦ ਚ ਮੇਰੇ ਦਾਦਾ ਜੀ ਨੇ ਆ ਕੇ ਆਪਣਾ ਕਾਰੋਬਾਰ ਬਾਬਾ ਜੀ ਦੇ ਬਚਨ ਮੰਨਦਿਆਂ ਹੋਇਆਂ ਲਾਹੌਰ ਆ ਕੇ ਕਰ ਲਿਆ ਸੀ ਜੀ। ਸੰਤ ਬਾਬਾ ਪ੍ਰੇਮ ਸਿੰਘ ਜੀ ਜਦੋਂ ਵੀ ਲਾਹੌਰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਵਸ ਮਨਾਉਣ ਵਾਸਤੇ ਜਾਂਦੇ ਸਨ, ਉੱਥੇ ਦਾ ਸਾਰਾ ਪ੍ਰਬੰਧ ਦਾਸ ਦੇ ਦਾਦਾ ਜੀ ਤੇ ਪਿਤਾ ਜੀ ਕਰਦੇ ਸਨ। ਇਸ ਕਰਕੇ ਮੈਨੂੰ ਲਾਹੌਰੀਆ ਕਹਿੰਦੇ ਨੇ।
ਇੱਕ ਇੱਥੇ ਸੰਗਤ ਨੂੰ ਦੱਸ ਦਿਓ ਵੀ ਬਾਬਾ ਪ੍ਰੇਮ ਸਿੰਘ ਜੀ ਕੌਣ ਸਨ, ਕਿਹੜੀ ਹਸਤੀ ਸਨ?
ਗੁਰੂ ਸਵਾਰੀ ਸਾਧ ਸੰਗਤ ਜੀ, ਸੰਤ ਬਾਬਾ ਪ੍ਰੇਮ ਸਿੰਘ ਜੀ ਉਹ ਮਹਾਨ ਹਸਤੀ ਸਨ ਜਿਨ੍ਹਾਂ ਦੇ ਬਾਰੇ ਕੁਝ ਕਹਿਣ ਕਥਨ ਤੋਂ ਬਾਹਰ ਦੀਆਂ ਗੱਲਾਂ ਨੇ। ਕਈ ਵਾਰ ਮੇਰੇ ਪਿਤਾ ਜੀ ਨਾਲ ਵੀ ਗੱਲ ਹੁੰਦੀ ਸੰਤ ਬਾਬਾ ਪ੍ਰੇਮ ਸਿੰਘ ਜੀ ਬਾਰੇ। ਗੁਰੂ ਸਵਾਰੀ ਸਾਧ ਸੰਗਤ ਜੀ, ਸੰਤ ਬਾਬਾ ਪ੍ਰੇਮ ਸਿੰਘ ਜੀ ਅਕਸਰ ਕਈ ਕਈ ਦਿਨ ਲਾਹੌਰ ਜਾ ਕੇ ਘਰ ਠਹਿਰਿਆ ਕਰਦੇ ਸੀ ਤੇ ਪਿਤਾ ਜੀ ਕਈ ਵਾਰੀ ਨਾ ਉਹਨਾਂ ਦੇ ਬਾਰੇ ਬਚਨ ਕਰਦੇ ਭਾਵੁਕ ਹੋ ਜਾਂਦੇ ਸੀ। ਇੱਕ ਦਿਨ ਮੈਂ ਕਹਿ ਬੈਠਾ ਕਿ ਬਾਬਾ ਪ੍ਰੇਮ ਸਿੰਘ ਜੀ ਵੀ ਕਿਸੇ ਨੂੰ ਥੋੜ੍ਹਾ ਗੁੱਸੇ 'ਚ ਬੋਲਦੇ ਸੀ? ਤੇ ਗੁਰੂ ਪਿਆਰਿਓ, ਮੇਰੇ ਪਿਤਾ ਜੀ ਇਹ ਜਿਵੇਂ ਹੌਕਾ ਲੈ ਕੇ ਨਾ ਕਹਿੰਦੇ, ਸਾਰੀ ਜ਼ਿੰਦਗੀ ਉਹਨਾਂ ਦੇ ਮੂੰਹ ਤੋਂ ਮੈਂ ਤੱਤਾ ਬਚਨ ਨਹੀਂ ਸੁਣਿਆ। ਕਹਿੰਦੇ ਉਹਨਾਂ ਨੂੰ ਜਦੋਂ ਦੇਸੀ ਘਿਓ ਦੀ, ਗਾਂ ਦੇ ਘਿਓ ਦੀ ਮਾਲਿਸ਼ ਕਰਦੇ ਸਨ ਨਾ, ਕਹਿੰਦੇ ਇਹਦੇ ਨਾਲ ਉਹਨਾਂ ਨਾਲ ਦਾ ਸੋਹਣਾ ਆਦਮੀ ਮੈਂ ਦੁਨੀਆ ਤੇ ਨਹੀਂ ਵੇਖਿਆ। ਬੜੇ ਬੜੇ ਅੰਗਰੇਜ਼ ਸਨ ਲਾਹੌਰ 'ਚ ਰਹਿੰਦੇ, ਬੜੇ ਬੜੇ ਪੋਸਟਾਂ ਤੇ ਰਹਿਣ ਵਾਲੇ ਸੀ, ਲੇਕਿਨ ਸੰਤ ਬਾਬਾ ਪ੍ਰੇਮ ਸਿੰਘ ਜੀ ਦਾ ਸਰੀਰ ਇੱਕ ਪਾਸੇ ਉਹ ਕੌਲੇ 'ਚ ਮੱਖਣ ਪਿਆ ਹੁੰਦਾ ਸੀ ਤੇ ਦੂਜੇ ਪਾਸੇ ਐਵੇਂ ਲੱਗਦਾ ਸੀ ਸੰਤ ਬਾਬਾ ਪ੍ਰੇਮ ਸਿੰਘ ਇੱਕੋ ਵਰਗੇ ਲੱਗਦੇ ਸੀ। ਇਹੋ ਜਿਹਾ ਉਹਨਾਂ ਦਾ ਮਤਲਬ ਸਰੀਰ ਸੀ ਸੰਤ ਬਾਬਾ ਪ੍ਰੇਮ ਸਿੰਘ ਜੀ ਦਾ। ਸੰਤ ਬਾਬਾ ਪ੍ਰੇਮ ਸਿੰਘ ਜੀ ਉਹ ਮਹਾਨ ਸ਼ਖਸੀਅਤ ਹੋਏ ਨੇ ਜਿਨ੍ਹਾਂ ਨੇ 2.5 ਸਾਲ ਦੀ ਉਮਰ ਵਿੱਚ ਹੀ ਚੌਂਕੜਾ ਲਾਣਾ ਸ਼ੁਰੂ ਕਰ ਦਿੱਤਾ ਸੀ। ਉਹਨਾਂ ਨੂੰ ਗੁਰੂ ਨਾਲ ਜੋੜਨ ਵਾਲੇ, ਉਹਨਾਂ ਨੂੰ ਗੁਰਬਾਣੀ ਨਾਲ ਜੋੜਨ ਵਾਲੇ ਧੰਨ ਧੰਨ ਸਤਿਕਾਰਯੋਗ ਉਹਨਾਂ ਦੇ ਦਾਦਾ ਜੀ ਅਰੂੜ ਸਿੰਘ ਜੀ, ਜਿਨ੍ਹਾਂ ਦੇ ਹੋਰ ਉਹਨਾਂ ਦੀ ਪੀੜ੍ਹੀ ਦੇ ਵਿੱਚ ਗੁਰੂ ਸਾਹਿਬ ਦੇ ਟਾਈਮ ਤਖਤਮਲ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸ਼ਰਧਾਲੂ ਸਨ। ਉਹਨਾਂ ਨੂੰ ਵਰ ਹੋਇਆ ਸੀ ਕਿ ਤੇਰੀ ਕੁਲ ਦੇ ਵਿੱਚ ਸਮੇਂ ਤੋਂ ਸਮੇਂ ਕੋਈ ਨਾ ਕੋਈ ਜੋਤ ਜਗਦੀ ਰਹੇਗੀ। ਬਾਬਾ ਅਰੂੜ ਸਿੰਘ ਜੀ ਵੀ ਬੜੀ ਬੰਦਗੀ ਵਾਲੇ ਸਨ, ਜੋ ਬਾਬਾ ਪ੍ਰੇਮ ਸਿੰਘ ਜੀ ਦੇ ਦਾਦਾ ਜੀ ਸਨ, ਤੇ ਬਾਬਾ ਜੀ ਦੇ ਪਿਤਾ ਜੀ ਵਿਸਾਖਾ ਸਿੰਘ ਜੀ ਵੀ ਬੜੀ ਬੰਦਗੀ ਵਾਲੇ ਸਨ, ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਸਨ। 2.5 ਸਾਲ ਦੀ ਉਮਰ ਵਿੱਚ ਹੀ ਇੱਕ ਦਿਨ ਸੰਤ ਬਾਬਾ ਅਰੂੜ ਸਿੰਘ ਜੀ ਆ ਰਹੇ ਨੇ ਬਾਬਾ ਜੀ। ਬਾਬਾ ਜੀ ਨੇ ਦੇਖਿਆ ਕਿ ਸੰਤ ਬਾਬਾ ਪ੍ਰੇਮ ਸਿੰਘ ਜੀ ਸਮਾਧੀ ਵਿੱਚ ਬੈਠੇ ਨੇ।
ਗੁਰੂ ਸਵਾਰਿਓ, ਜਦੋਂ ਬਾਬਾ ਰੂਪ ਸਿੰਘ ਜੀ ਨੇ ਸਮਾਧੀ 'ਚ ਬੈਠਿਆਂ ਦੇਖਿਆ ਤੇ ਕੁੱਛੜ ਚੁੱਕ ਕੇ ਕਹਿੰਦੇ ਨੇ, ਇਹ ਤੇ ਮੇਰਾ ਪ੍ਰੇਮਾ ਪੁੱਤਰ ਹੈ, ਤਾਂ ਹੀ ਉਹਨਾਂ ਦਾ ਨਾਮ ਪ੍ਰੇਮ ਸਿੰਘ ਰੱਖ ਦਿੱਤਾ ਗਿਆ। 6 ਸਾਲ ਦੀ ਉਮਰ ਵਿੱਚ ਸੰਤ ਬਾਬਾ ਪ੍ਰੇਮ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਸੀ। ਬਲਕਿ ਗ੍ਰੰਥੀ ਸਿੰਘ ਨੇ ਕਿਹਾ, ਬਾਬਾ ਜੀ, ਐਡਾ ਛੋਟਾ ਬੱਚਾ ਕੀ ਪਾਠ ਕਰੇਗਾ? ਗੁਰੂ ਸਵਾਰਿਓ ਦੱਸਦੇ ਹਨ ਕਿ ਜਦੋਂ ਬਾਬਾ ਜੀ ਨੇ ਪਾਠ ਕਰਨਾ ਸ਼ੁਰੂ ਕੀਤਾ, ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਵੀ ਸੰਥਿਆ ਲੈਣ ਦੀ ਲੋੜ ਨਹੀਂ ਪਈ, ਨਾ ਹੀ ਉਹਨਾਂ ਕਿਤੇ ਗਲਤੀ ਕੀਤੀ। ਧੁਰੋਂ ਆਈ ਰੂਹ ਸੀ ਸੰਤ ਬਾਬਾ ਪ੍ਰੇਮ ਸਿੰਘ ਜੀ। ਉਸ ਤੋਂ ਬਾਅਦ ਉਹਨਾਂ ਨੂੰ ਥੋੜ੍ਹਾ ਜਵਾਨੀ 'ਚ ਆਏ। ਜਵਾਨੀ 'ਚ ਕੀ, 12-13 ਸਾਲ ਦੀ ਉਮਰ ਵਿੱਚ ਹੀ ਸੰਤ ਬਾਬਾ ਬਿਸ਼ਨ ਸਿੰਘ ਜੀ ਦਮਦਮੀ ਟਕਸਾਲ ਵਾਲੇ, ਉਹਨਾਂ ਦੀ ਸ਼ਰਨ 'ਚ ਚਲੇ ਗਏ। ਉੱਥੇ ਦਿਨ ਰਾਤ ਬੜੀ ਸੇਵਾ ਕੀਤੀ। ਸੇਵਾ ਕਰਦਿਆਂ ਸੰਤ ਬਾਬਾ ਬਿਸ਼ਨ ਸਿੰਘ ਜੀ ਦੀ ਖੁਸ਼ੀ ਸੀ ਉਹਨਾਂ ਤੇ। ਨਾਲੇ ਗੁਰੂ ਸਵਾਰੀ ਸਾਧ ਸੰਗਤ ਜੀ, ਇੱਕ ਦਿਨ ਬਾਬਾ ਜੀ ਨੇ ਅੱਖੀਂ ਦੇਖ ਲਿਆ ਸੀ ਕਿ ਸੰਤ ਬਾਬਾ ਪ੍ਰੇਮ ਸਿੰਘ ਜੀ ਚੌਂਕੜਾ ਮਾਰ ਕੇ ਬੈਠੇ ਹਨ ਤੇ ਕਿਸੇ ਨੇ ਆ ਕੇ ਦੱਸਿਆ ਕਿ ਬਾਬਾ ਜੀ, ਵੇਖੋ ਕੀ ਕੌਤਕ ਵਰਤਦਾ ਪਿਆ ਹੈ। ਜਦੋਂ ਸੰਤ ਬਾਬਾ ਬਿਸ਼ਨ ਸਿੰਘ ਜੀ ਗਏ, ਸੰਤ ਬਾਬਾ ਪ੍ਰੇਮ ਸਿੰਘ ਜੀ ਸਮਾਧੀ 'ਚ ਬੈਠੇ ਤੇ ਚੱਕੀ ਆਪਣੇ ਆਪ ਚੱਲਦੀ ਪਈ ਹੈ। ਗੁਰੂ ਸਵਾਰੀ ਸਾਧ ਸੰਗਤ ਜੀ, ਜੇ ਸਕੂਲਾਂ ਦੀ ਗੱਲ ਕਰੀਏ, ਸੰਤ ਬਾਬਾ ਪ੍ਰੇਮ ਸਿੰਘ ਜੀ ਦੇ ਬਾਰੇ ਇੱਕ ਕਹਾਵਤ ਸੀ ਕਿ ਸੰਤ ਬਾਬਾ ਪ੍ਰੇਮ ਸਿੰਘ ਜੀ ਜਿੱਥੇ 2 ਦਿਨ ਰਹਿ ਜਾਣ, ਉੱਥੇ ਪ੍ਰਾਇਮਰੀ ਸਕੂਲ ਬਣ ਜਾਂਦਾ ਹੈ, ਕਿਉਂਕਿ ਉਸ ਸਮੇਂ ਦੀ ਬੜੀ ਜ਼ਰੂਰਤ ਸੀ ਗੁਰੂ ਸਵਾਰੀ ਸਾਧ ਸੰਗਤ ਜੀ ਸਕੂਲਾਂ ਦੀ, ਕਿਉਂਕਿ ਅੰਗਰੇਜ਼ਾਂ ਨੇ ਬਿਲਕੁਲ ਹੀ ਸਾਨੂੰ ਵਿਰਸੇ ਨਾਲੋਂ ਤੋੜ ਦਿੱਤਾ ਸੀ। ਸੰਤ ਬਾਬਾ ਪ੍ਰੇਮ ਸਿੰਘ ਦਾ ਮਿਸ਼ਨ ਸੀ ਕਿ ਜਦੋਂ ਤੱਕ ਗੁਰਬਾਣੀ ਨਾਲ ਤੇ ਪੜ੍ਹਾਈ ਨਾਲ ਨਹੀਂ ਜੁੜਦੇ, ਇਹ ਸਾਡੀ ਜਿਹੜੀ ਕੌਮ ਹੈ ਉਹ ਅੱਗੇ ਨਹੀਂ ਵਧ ਸਕਦੀ। ਸੋ ਗੁਰੂ ਸਵਾਰੀ ਸਾਧ ਸੰਗਤ ਜੀ, ਕਹਿੰਦੇ ਜਿੱਥੇ ਚਾਰ ਰਾਤਾਂ ਗੁਰੂ ਬਾਬਾ ਪ੍ਰੇਮ ਸਿੰਘ ਜੀ ਰੁਕ ਜਾਂਦੇ ਸਨ, ਉੱਥੇ ਹਾਈ ਸਕੂਲ ਬਣ ਜਾਂਦਾ ਸੀ। ਇੱਕ ਬਹੁਤ ਵੱਡੀ ਉਹਨਾਂ ਦੀ ਬਾਬਾ ਜੀ ਦੀ ਸੋਚ ਸੀ ਵੀ ਜਿਸ ਸਕੂਲ ਦੇ ਵਿੱਚ ਜਿਹੜਾ ਪ੍ਰਿੰਸੀਪਲ ਰੱਖਿਆ ਜਾਂਦਾ ਸੀ, ਭਾਵੇਂ ਉਹ ਤਕਰੀਬਨ ਰੱਖਿਆ ਤੇ ਸਿੱਖ ਧਰਮ ਦਾ ਜਾਂਦਾ ਸੀ, ਜੇ ਹੋਰ ਕਿਸੇ ਧਰਮ ਦੇ ਟੀਚਰ ਹੁੰਦੇ ਸਨ ਤੇ ਉਹਨਾਂ ਨੂੰ ਕਹਿੰਦੇ ਸੀ, ਤੂੰ ਆਪਣੇ ਧਰਮ ਵਿੱਚ ਪੱਕਾ ਹੈ। ਬਾਬਾ ਜੀ ਜਿਹੜਾ ਪ੍ਰਿੰਸੀਪਲ ਰੱਖਦੇ ਸਨ, ਉਹ ਪੰਜਾਂ ਕਕਾਰਾਂ ਦਾ ਧਾਰਨੀ, ਪੰਜਾਂ ਬਾਣੀਆਂ ਦਾ ਨਿਤਨੇਮੀ ਹੁੰਦਾ ਸੀ। ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਤੇ ਸਮਾਂ ਬਹੁਤ ਬਦਲ ਗਿਆ ਹੈ। ਅੱਜ ਐਡੀ ਲੋੜ ਵੀ ਨਹੀਂ। ਅੱਜ ਲੋੜ ਹੈ ਸਿਰਫ ਸਿੱਖ ਕੌਮ ਨੂੰ, ਜੇ ਲੋੜ ਹੈ ਤੇ ਸਿਰਫ ਇੱਕ ਮਾਰਸ਼ਲ ਆਰਟ ਜਾਂ ਗੁਰੂ ਦੀ ਬਾਣੀ ਨਾਲ ਜੋੜਿਆ ਜਾਵੇ। ਸਭ ਤੋਂ ਵੱਡੀ ਇਹ ਜ਼ਰੂਰਤ ਹੈ ਅੱਜ ਦੇ ਸਮੇਂ ਦੀ।
ਤੇ ਬਾਬਾ ਜੀ, ਬਾਬਾ ਮਾਨ ਸਿੰਘ ਨਾਲ ਤੁਹਾਡਾ ਕਦੋਂ ਤੋਂ ਤੁਹਾਡੇ ਨਾਲ, ਮਤਲਬ ਜਦੋਂ ਪੜ੍ਹਦੇ ਸੀ, ਉਹ ਕਿਹੜਾ ਸੰਨ ਸੀਗਾ ਜਿਹੜਾ ਜਦੋਂ ਪੜ੍ਹਨ ਲੱਗੇ ਸੀ, ਕਿੱਦਾਂ?
ਸੰਤ ਬਾਬਾ ਮਾਨ ਸਿੰਘ ਜੀ ਦੇ ਨਾਲ ਦਾਸ ਦਾ ਮਿਲਾਪ ਤਕਰੀਬਨ 1967 ਵਿੱਚ ਹੋਇਆ ਸੀ। ਸੰਤ ਬਾਬਾ ਮਾਨ ਸਿੰਘ ਜੀ ਉਦੋਂ 6ਵੀਂ ਕਲਾਸ 'ਚ ਹੁੰਦੇ ਸੀ, ਦਾਸ 9ਵੀਂ ਕਲਾਸ ਵਿੱਚ ਹੁੰਦਾ ਸੀ। ਸਾਡਾ ਮਿਲਾਪ ਦਾ ਜਿਹੜਾ ਸਾਧਨ ਬਣਿਆ, ਦਾਸ NCC ਦੇ ਵਿੱਚ ਸਾਰਜੈਂਟ ਹੁੰਦਾ ਸੀ ਤੇ ਸੰਤ ਬਾਬਾ ਮਾਨ ਸਿੰਘ ਜੀ ਨੇ ਵੀ NCC ਰੱਖੀ ਹੋਈ ਸੀ। ਉਦੋਂ ਹੀ ਸੰਤ ਬਾਬਾ ਮਾਨ ਸਿੰਘ ਜੀ ਦਾ ਜਿਹੜਾ ਸੁਭਾਅ ਸੀ, ਬੜਾ ਮਤਲਬ ਕਿ ਚੁੱਪ ਰਹਿੰਦੇ ਸਨ, ਸ਼ਾਂਤ ਰਹਿੰਦੇ ਸਨ, ਕਿਸੇ ਨਾਲ ਮਤਲਬ ਦੀ ਹੀ ਗੱਲ ਕਰਦੇ ਸਨ।
ਉਹ ਕਿਹੜੀ ਜਗ੍ਹਾ ਤੇ ਜਿੱਥੇ ਤੁਹਾਡਾ ਮਤਲਬ ਪੜ੍ਹਾਈ ਕੀਤੀ ਹੈ ਤੁਸੀਂ?
ਗੁਰੂ ਸਵਾਰੀ ਸਾਧ ਸੰਗਤ ਜੀ, ਸੰਤ ਬਾਬਾ ਮਾਨ ਸਿੰਘ ਜੀ ਤੇ ਦਾਸ ਭੇਵੇ ਵਿੱਚ ਗੌਰਮੈਂਟ ਹਾਈ ਸਕੂਲ ਹੁੰਦਾ ਸੀ, ਜਿੱਥੇ ਅਸੀਂ ਦੋਵਾਂ ਨੇ ਵਿੱਦਿਆ ਪ੍ਰਾਪਤ ਕੀਤੀ ਹੈ।
ਤੇ ਉਸ ਟਾਈਮ ਉਹਨਾਂ ਨੇ ਮਤਲਬ ਕਿੱਥੇ ਤੱਕ ਤੁਸੀਂ ਨਾਲ ਪੜ੍ਹੇ, ਉਹਨਾਂ ਦੇ ਹਮ ਜਮਾਤੀ ਰਹੇ ਹੋ, ਤੇ ਉਹਨਾਂ ਦੇ ਕਿਹੋ ਜਿਹੇ ਹਾਵ ਭਾਵਨਾ ਸੀ ਪਹਿਲਾਂ ਤੋਂ ਹੀ ਇਦਾਂ ਦੀ ਜਿਵੇਂ ਮਹਾਂਪੁਰਸ਼ਾਂ ਦਾ ਜੁੜਨ?
ਗੁਰੂ ਸਵਾਰਿਓ, ਸੰਤ ਬਾਬਾ ਮਾਨ ਸਿੰਘ ਜੀ, ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਉਹਨਾਂ ਦਾ ਸੁਭਾਅ ਜਿਹੜਾ ਸੀ ਉਹ ਰਿਜ਼ਰਵ ਹੀ ਰਹਿੰਦੇ ਸੀ, ਬੜੇ ਇੱਕ ਸ਼ਾਂਤ ਸੁਭਾਅ ਦੇ ਸਨ, ਕਿਸੇ ਨਾਲ ਫਾਲਤੂ ਗੱਲ ਨਹੀਂ ਕਰਨੀ। ਦਾਸ ਤੇ ਸਿਰਫ 10ਵੀਂ ਜਮਾਤ ਤੱਕ ਹੀ ਪੜ੍ਹਿਆ ਸੀ। ਫਿਰ ਮੇਰੀ ਮਜਬੂਰੀ ਸੀ ਕਿ ਮੇਰਾ ਮਾਂ ਪਿਓ ਨਹੀਂ ਸੀ ਚਾਹੁੰਦਾ ਕਿ ਮੈਂ ਕਾਲਜ ਵਿੱਚ ਜਾਵਾਂ ਜਾਂ ਕੋਈ ਜੌਬ ਕਰਾਂ। ਗੁਰੂ ਮਹਾਰਾਜ ਨੇ ਚਾਰ ਮਰਲੇ ਦਿੱਤੇ ਸੀ। ਮੇਰਾ ਮਾਂ ਪਿਓ ਚਾਹੁੰਦਾ ਸੀ, ਉਦੋਂ ਖੇਤੀ ਦੀ ਕਦਰ ਬਹੁਤ ਸੀ, ਕਿ ਘਰ ਰਹਿ ਕੇ ਖੇਤੀ ਕਰੇ। ਸੰਤ ਬਾਬਾ ਮਾਨ ਸਿੰਘ ਜੀ ਨੇ ਉਸ ਤੋਂ ਬਾਅਦ BA ਤੱਕ ਪੜ੍ਹਾਈ ਕੀਤੀ ਹੈ ਗੁਰੂ ਸਵਾਰਿਓ।
ਕੋਈ ਇਹੋ ਜਿਹਾ ਉਹਨਾਂ ਦੇ ਨਾਲ, ਮਹਾਂਪੁਰਸ਼ਾਂ ਦੇ ਨਾਲ ਰਹਿੰਦੇ ਹੋਏ ਤੁਹਾਡੇ ਨਾਲ ਕੋਈ ਗੱਲਬਾਤ ਹੋਵੇ, ਅਜੀਬ ਜਿਹੀ ਘਟਨਾ ਹੋਵੇ, ਕੋਈ ਏਦਾਂ ਦਾ ਕੋਈ ਹੋਵੇ, ਦੱਸੋ ਕੋਈ ਸਾਨੂੰ।
ਗੁਰੂ ਸਵਾਰੀ ਸਾਧ ਸੰਗਤ ਜੀ, ਸਭ ਤੋਂ ਅਜੀਬ ਘਟਨਾ ਤੇ ਇਹੋ ਹੀ ਹੈ ਕਿ ਜਿਸ ਇਲਾਕੇ ਦੇ ਵਿੱਚ ਜਿੱਥੇ ਕਦੇ ਸੋਚਿਆ ਵੀ ਨਹੀਂ ਸੀ ਜਾ ਸਕਦਾ ਕਿ ਇਸ ਤਰ੍ਹਾਂ ਦਾ ਮਾਹੌਲ ਸੰਤ ਬਾਬਾ ਮਾਨ ਸਿੰਘ ਜੀ ਤੇ ਸੰਤ ਬਾਬਾ ਮੋਹਨ ਸਿੰਘ ਜੀ ਚੇਂਜ ਕਰ ਦੇਣਗੇ, ਉਸ ਇਲਾਕੇ ਦੇ ਵਿੱਚ ਗੁਰੂ ਸਵਾਰਿਓ ਜ਼ਿਆਦਾਤਰ ਪਾਕਿਸਤਾਨ ਤੋਂ ਆਏ, ਗੁਜਰਾਂਵਾਲਾ, ਲਾਹੌਰੀਏ ਸਨ, ਲਾਹੌਰ ਜ਼ਿਲ੍ਹੇ ਤੋਂ ਆਏ ਸਨ। ਜ਼ਿਆਦਾ ਕਰਕੇ ਉਧਰ ਜੱਟ ਸਿੰਘ ਸਨ, ਜਿਨ੍ਹਾਂ ਦੇ ਸੁਭਾਅ ਖਾਣਾ ਪੀਣਾ, ਮੌਜ ਮਸਤੀ ਕਰਨੀ, ਲੜਾਈਆਂ ਕਰਨੀਆਂ, ਈਵਨ ਕਿ ਚੋਰੀਆਂ ਡਾਕਿਆਂ ਤੱਕ ਵੀ ਹੈ ਸੀ। ਉਹੋ ਜਿਹੇ ਇਲਾਕੇ ਦੇ ਵਿੱਚ ਕਦੇ ਅਖੰਡ ਪਾਠ ਸਾਹਿਬ ਕਿਸੇ ਨੇ ਕਰਵਾਉਣਾ ਹੁੰਦਾ ਹੈ, ਪਹਿਲੀ ਗੱਲ ਤੇ ਕਿਸੇ ਦੀ ਇਹ ਸੋਚ ਹੀ ਨਹੀਂ ਸੀ ਹੁੰਦੀ ਵੀ ਇਹ ਮਤਲਬ ਵੈਸ਼ਨੂੰ ਪਾਠੀ ਤੇ ਦੂਜੇ ਪਾਠੀ ਦਾ ਫਰਕ ਕੀ ਹੈ। ਇਹ ਸੰਤ ਬਾਬਾ ਮਾਨ ਸਿੰਘ ਜੀ ਦੀ ਦੇਣ ਹੈ ਸਾਡੇ ਇਲਾਕੇ ਦੇ ਵਿੱਚ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਇਹੋ ਜਿਹੇ ਇਲਾਕੇ ਦੇ ਵਿੱਚ ਲੋਕਾਂ ਨੂੰ ਗੁਰੂ ਨਾਲ ਜੋੜਿਆ, ਚੰਗੇ ਪਾਠੀ ਦਿੱਤੇ ਸੰਗਤਾਂ ਨੂੰ, ਪਾਠੀਆਂ ਨੂੰ ਚੰਗੇ ਸਿਧਾਂਤ ਦਿੱਤੇ। ਪਹਿਲੇ ਹੀ ਅੰਮ੍ਰਿਤ ਸੰਚਾਰ ਦੇ ਵਿੱਚ 1975 ਦੇ ਵਿੱਚ ਡੇਰਾ ਸੈੱਟ ਹੋਇਆ ਤੇ 1976 ਦੇ ਵਿੱਚ ਗੁਰੂ ਸਵਾਰਿਓ ਸੰਤ ਬਾਬਾ ਮਾਨ ਸਿੰਘ ਜੀ ਨੇ ਅੰਮ੍ਰਿਤ ਪਾਨ ਕਰਵਾਇਆ, ਜਿਹਦੇ ਵਿੱਚ ਪਹਿਲੀ ਵਾਰ ਹੀ 1000 ਪ੍ਰਾਣੀਆਂ ਨੇ ਅੰਮ੍ਰਿਤ ਪਾਨ ਕੀਤਾ। ਗੁਰੂ ਸਵਾਰੀ ਸਾਧ ਸੰਗਤ ਜੀ, ਸੰਤ ਬਾਬਾ ਮਾਨ ਸਿੰਘ ਜੀ ਦਾ ਕਿੰਨਾ ਕੁ ਪਿਆਰ ਸੀ ਸੰਤ ਮਹਾਰਾਜ ਸੰਤ ਬਾਬਾ ਈਸ਼ਰ ਸਿੰਘ ਜੀ ਦੇ ਨਾਲ, ਕਹਿਣ ਕਥਨ ਤੋਂ ਬਾਹਰ ਹੈ। ਦਾਸ ਸਾਈਕਲ ਤੇ ਆਂਦਾ ਹੁੰਦਾ ਸੀ ਘਰੋਂ, ਨਾਲ ਮੇਰੇ ਵੱਡੇ ਭਾਈ ਸਾਹਿਬ ਗੁਰਭਜਨ ਸਿੰਘ ਜੀ, ਪ੍ਰੀਤਮ ਸਿੰਘ ਜੀ ਸਨ। ਅਸੀਂ ਤਿੰਨਾਂ ਚਾਰਾਂ ਨੇ ਆਉਣਾ ਰੋਜ਼ ਸ਼ਾਮ ਨੂੰ। ਜਦੋਂ ਆਉਣਾ ਤੇ ਸੰਤ ਬਾਬਾ ਮਾਨ ਸਿੰਘ ਜੀ ਨੇ ਕਹਿਣਾ, ਤੁਸੀਂ ਚੱਲੋ, ਗੁਰਬਚਨ ਸਿੰਘ ਸਵੇਰੇ ਆ ਜਾਏਗਾ। ਕਈ ਵਾਰ ਸਾਰੀ ਸਾਰੀ ਰਾਤ ਬਾਬਾ ਜੀ ਨੇ ਬੈਠੇ ਕੋਲ ਮੈਨੂੰ ਬਿਠਾਈ ਰੱਖਣਾ। ਸੰਤ ਬਾਬਾ ਈਸ਼ਰ ਸਿੰਘ ਜੀ ਦੇ ਬਚਨ ਕਰਦਿਆਂ ਹੋਇਆਂ ਇੰਨੇ ਬੈਰਾਗ ਵਿੱਚ ਚਲੇ ਜਾਣਾ ਕਿ ਛਮ ਛਮ ਅੱਥਰੂ ਵਗਣੇ ਉਹਨਾਂ ਦੀ ਅੱਖਾਂ ਚੋਂ। ਬੜਾ ਬੈਰਾਗ ਕਰਦੇ ਸੀ ਬਾਬਾ ਜੀ। ਗੁਰੂ ਸਵਾਰੀ ਸਾਧ ਸੰਗਤ ਜੀ, ਅੰਦਰੋਂ ਪਿਆਰ ਸੀ ਸੰਤ ਬਾਬਾ ਮਾਨ ਸਿੰਘ ਜੀ ਦਾ, ਅੰਦਰੋਂ ਸ਼ਰਧਾ ਸੀ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਦੇ।
ਤੁਸੀਂ ਆਖਰੀ ਮਤਲਬ ਕਦੋਂ ਮਿਲੇ ਉਹਨਾਂ ਨੂੰ ਆਖਰੀ ਵਾਰ?
ਸਾਧ ਸੰਗਤ ਜੀ, ਮੈਂ ਦਰਅਸਲ ਕੋਈ ਬਾਬਾ ਜੀ ਦੇ ਸਰੀਰ ਤਿਆਗਣ ਤੋਂ ਪਹਿਲਾਂ ਕੋਈ 11-12 ਸਾਲ ਪਹਿਲਾਂ ਬਾਬਾ ਜੀ ਨੂੰ ਮੈਂ ਬੇਨਤੀ ਕੀਤੀ ਸੀ ਕਿ ਬਾਬਾ ਜੀ, ਹੁਣ ਸਰੀਰ ਕੰਮ ਨਹੀਂ ਕਰਦਾ। ਦਰਅਸਲ ਡੇਰੇ ਦੀਆਂ ਜ਼ਿੰਮੇਵਾਰੀਆਂ ਬਹੁਤ ਦਿੱਤੀਆਂ ਸਨ ਬਾਬਾ ਜੀ ਨੇ। ਇੱਥੋਂ ਤੱਕ ਕਿ ਬਾਬਾ ਜੀ ਨੇ ਪਾਵਰ ਆਫ ਅਟਾਰਨੀ ਦਿੱਤੀ ਸੀ ਮੈਨੂੰ ਕਿ ਜਿਹੜੇ ਤਹਿਸੀਲਾਂ ਦੇ ਕੰਮ, ਸਰਕਾਰੀ ਕੰਮ ਜੋ ਵੀ ਕਰਨੇ ਨੇ, ਕਿਉਂ ਬਾਬਾ ਜੀ ਹਰ ਥਾਂ ਨਹੀਂ ਸੀ ਪਹੁੰਚ ਸਕਦੇ ਤੇ ਦਾਸ ਨੂੰ ਵੀ ਉੱਥੇ ਜਾ ਕੇ ਹਾਜ਼ਰੀ ਲਵਾਉਣੀ ਪੈਂਦੀ ਸੀ। ਸੋ ਗੁਰੂ ਸਵਾਰੀ ਸਾਧ ਸੰਗਤ ਜੀ, 12 ਕੁ ਸਾਲ ਪਹਿਲਾਂ ਮੈਂ ਬਾਬਾ ਜੀ ਤੋਂ, ਮੇਰੇ ਪਿੰਡ ਭੇਵੇ ਸ਼ਹਿਰ ਦੇ ਵਿੱਚ ਬਾਬਾ ਜੀ ਕਿਸੇ ਘਰ ਪ੍ਰਸ਼ਾਦਾ ਛਕਣ ਗਏ ਸੀ ਤੇ ਦਾਸ ਨੇ ਬੇਨਤੀ ਕੀਤੀ ਕਿ ਬਾਬਾ ਜੀ, ਬੇਨਤੀ ਇਸ ਤਰ੍ਹਾਂ ਕਿ ਹੁਣ ਸਰੀਰ ਕੰਮ ਨਹੀਂ ਕਰਦਾ, ਡੇਰੇ ਦੀਆਂ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਨੇ ਤੇ ਮੈਂ ਚਾਹੁੰਦਾ ਕਿ ਆਪਣੇ ਖੇਤ ਦੇ ਵਿੱਚ ਰਹਿ ਕੇ ਹੀ ਮੈਂ ਉੱਥੇ ਹੀ ਮਤਲਬ ਕਿ ਆਪਣਾ ਹੁਣ ਜਿਹੜਾ ਸਮਾਂ ਹੈ ਉੱਥੇ ਬਿਤਾਵਾਂ। ਤੇ ਬਾਬਾ ਜੀ ਅੱਗੋਂ ਹੱਸ ਕੇ ਕਹਿੰਦੇ ਨੇ, ਡਰਾਈਵਰ ਨੂੰ ਕਹਿੰਦੇ ਨੇ, "ਸੁਣ ਲਓ," ਕਹਿੰਦੇ, "ਜਿਹੜੇ ਤੇ ਗ੍ਰਹਿਸਤੀ ਸਨ ਉਹ ਤਿਆਗ ਵਾਲੇ ਪਾਸੇ ਚੱਲੇ ਨੇ ਤੇ ਜਿਹੜੇ ਆਪਾਂ ਤਿਆਗੀ ਸਾਂ, ਆਪਾਂ ਵੇਖ ਲਓ ਕਿੱਧਰ ਤੁਰੇ।" ਨਾਲੇ ਹੱਸਣ ਲੱਗ ਪਏ। ਉਸ ਤੋਂ ਬਾਅਦ ਫਿਰ ਮੈਂ ਕਦੇ ਕਦਾਈ ਚਲਾ ਜਾਂਦਾ ਸਾਂ, ਲੇਕਿਨ ਸੰਤ ਬਾਬਾ ਮਾਨ ਸਿੰਘ ਜੀ ਦਾ ਅੰਦਰੋਂ ਪ੍ਰੇਮ ਸੀ, ਅੰਦਰੋਂ ਬੜਾ ਪਿਆਰ ਕਰਦੇ ਸੀ, ਬੜਾ ਵਿਸ਼ਵਾਸ ਕਰਦੇ ਸੀ।
ਕਦੇ ਤੁਸੀਂ ਸੰਤ ਬਾਬਾ ਈਸਰ ਸਿੰਘ ਦੇ ਦਰਸ਼ਨ ਕੀਤੇ ਨੇ ਤੇ ਬਾਬਿਆਂ ਨਾਲ ਕਦੇ, ਬਾਬਾ ਮਾਨ ਸਿੰਘ ਨਾਲ ਜਦੋਂ ਤੁਸੀਂ ਕਿਤੇ ਕੀਰਤਨ ਸੁਣਨ ਗਏ ਹੋ ਜਾਂ ਦਰਸ਼ਨ ਕੀਤੇ ਨੇ?
ਦਰਅਸਲ ਜੀ, ਮੈਂ ਫਿਰ ਆਪਣੀ ਖੇਤੀ 'ਚ ਲੱਗ ਗਿਆ ਤੇ ਸੰਤ ਬਾਬਾ ਮਾਨ ਸਿੰਘ ਜੀ ਕਾਲਜ ਵਿੱਚ ਚਲੇ ਗਏ, ਜਿੱਥੋਂ ਉਹਨਾਂ ਨੂੰ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਦੀ ਸੰਗਤ ਪ੍ਰਾਪਤ ਹੋਈ। ਉਸ ਤੋਂ ਬਾਅਦ ਫਿਰ ਅਸੀਂ ਮਿਲੇ ਨਹੀਂ 10ਵੀਂ ਕਲਾਸ ਤੋਂ ਬਾਅਦ। ਇੱਕ ਵਾਰ ਬਾਬਾ ਜੀ ਬਾਉਲੀ ਸਾਹਿਬ, ਸਾਡੇ ਗੁਰਦੁਆਰਾ ਸਾਹਿਬ ਮੱਸਿਆ ਲੱਗਦੀ ਹੈ, ਉੱਥੇ ਬਾਬਾ ਜੀ ਖੜ੍ਹੇ ਸਨ ਤੇ ਮੈਂ ਵੀ ਬੁਲਾਉਣ ਦੀ ਕੋਸ਼ਿਸ਼ ਕੀਤੀ। ਬਾਬਾ ਜੀ ਕਈ ਵਾਰੀ ਹੱਸਦੇ, ਕਹਿੰਦੇ, "ਮੇਰੀ ਸਲਾਹ ਸੀ ਤੈਨੂੰ ਬੁਲਾਉਣ ਦੀ, ਪਰ ਕੋਈ ਵਾਹਿਗੁਰੂ ਨੂੰ ਕਿਵੇਂ ਭਾਉਂਦਾ ਸੀ, ਅਸੀਂ ਇੱਕ ਦੂਜੇ ਨਾਲ ਬੋਲੇ ਨਹੀਂ।" ਅਸੀਂ ਉਦੋਂ ਹੀ ਮਿਲੇ ਜਦੋਂ 1976 ਦੇ ਵਿੱਚ ਸੰਤ ਬਾਬਾ ਮਾਨ ਸਿੰਘ ਜੀ ਨੇ ਉੱਥੇ ਆਸ਼ਰਮ ਸਥਾਪਿਤ ਕੀਤਾ।
ਮੇਰਾ ਆਖਰੀ ਸਵਾਲ।
ਜੀ।
ਜਿਹੜੇ ਲੁਬਾਣੇ ਸਿੱਖਾਂ ਨਾਲ ਬਾਬਾ ਮਾਨ ਸਿੰਘ ਦਾ ਇੰਨਾ ਪਿਆਰ ਕਿਉਂ?
ਦਰਅਸਲ ਜੀ, ਇਹ ਜਿਹੜੀ ਬਰਾਦਰੀ ਹੈ ਨਾ, ਲੁਬਾਣਾ ਬਰਾਦਰੀ, ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੈ। ਇੱਕ ਅੰਗਰੇਜ਼ ਰਾਈਟਰ ਨੇ, ਡਾਕਟਰ ਸੁਖਪ੍ਰੀਤ ਸਿੰਘ ਜੀ ਦੱਸਦੇ ਨੇ ਕਿ ਉਹਨਾਂ ਨੇ ਕਿਸੇ ਅੰਗਰੇਜ਼ ਰਾਈਟਰ ਦੀ ਨਾ ਬੁੱਕ ਪੜ੍ਹੀ ਹੈ, ਜਿਹਦੇ 'ਚ ਉਹ ਕਹਿੰਦੇ ਨੇ ਕਿ ਜਿਹੜੀ ਇਹ ਬਰਾਦਰੀ ਹੈ ਨਾ, ਬੜੀ ਇੱਕ ਸਾਫ਼ ਸੁਥਰੇ ਦਿਲ ਦੀ ਬਰਾਦਰੀ ਹੈ, ਜੋ ਇਹਨਾਂ ਦੇ ਅੰਦਰ ਹੈ ਉਹੀ ਬਾਹਰ ਹੈ। ਸੋ ਗੁਰੂ ਸਵਾਰੀ ਸਾਧ ਸੰਗਤ ਜੀ, ਦਾਨ ਕਰਨ ਵਾਸਤੇ ਆਪਾਂ ਹੁਣ ਸੁਣ ਕੇ ਹੀ ਆਏ ਹੋ ਤੁਸੀਂ ਕਿ ਬਾਬਾ ਮੱਖਣ ਸ਼ਾਹ ਜੀ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਸਮੇਂ ਤੋਂ ਸਮੇਂ ਨੌਵੇਂ ਪਾਤਸ਼ਾਹ ਤੱਕ ਹਰ ਸਮੇਂ ਤੋਂ ਸਮੇਂ ਮਤਲਬ ਕਿ ਸੇਵਾ ਭਾਵਨਾ ਨਾਲ ਬਹੁਤ ਵੱਡੀ ਸੇਵਾ ਕਰਦੇ ਰਹੇ ਹਨ। ਗੁਰੂ ਸਵਾਰੀ ਸਾਧ ਸੰਗਤ ਜੀ, ਜਿਹੜਾ ਗੁਰੂ ਹਰਿਰਾਏ ਸਾਹਿਬ ਜੀ ਨੇ ਇੱਕ ਵਾਰੀ ਮੀਟਿੰਗ ਕੀਤੀ ਸੀ, ਉਹਦੇ ਵਿੱਚ ਭਾਈ ਮਾਈ ਦਾਸ, ਬਾਬਾ ਮਨੀ ਸਿੰਘ ਜੀ ਦੇ ਪਿਤਾ ਜੀ, ਤੇ ਬਾਬਾ ਮੱਖਣ ਸ਼ਾਹ ਜੀ ਦੇ ਪਿਤਾ ਜੀ ਦਾਸਾ ਜੀ ਤੇ ਭਾਈ ਲੱਖੀ ਸ਼ਾਹ ਜੀ, ਇਹ ਸਾਰੇ ਹੀ ਉੱਥੇ ਉਪਸਥਿਤ ਸਨ, ਜਿੱਥੇ ਕਿ ਇੱਕ ਵਿਚਾਰ ਬਣਾਈ ਗਈ ਸੀ ਘੱਟੋ ਘੱਟ 700 ਕਿੱਲਾ 800 ਕਿੱਲਾ ਲਿਆ ਜਾਵੇ ਜ਼ਮੀਨ ਦਾ, ਜਿੱਥੇ ਆਉਣ ਵਾਲਾ ਸਮਾਂ ਜਿਹੜਾ ਨਜ਼ਰ ਆ ਰਿਹਾ ਹੈ ਗਰੀਲਾ ਯੁੱਧ ਕਰਨ ਵਾਸਤੇ ਤਿਆਰੀ ਕੀਤੀ ਜਾਵੇ। ਤੇ ਗੁਰੂ ਸਵਾਰੀ ਸਾਧ ਸੰਗਤ ਜੀ, ਹੁਣ ਪਿੱਛੇ ਇੱਕ ਗਗਨਦੀਪ ਸਿੰਘ ਸਾਡੇ SDM ਸਾਹਿਬ ਨੇ, ਉਹ ਕਰ ਰਹੇ ਨੇ, ਸਰਚ ਕਰ ਰਹੇ ਨੇ, ਉੱਥੇ ਲੋਹਗੜ੍ਹ ਦਾ ਕਿਲ੍ਹਾ ਪੈਂਦਾ ਜੀ, ਉਹ ਜ਼ਮੀਨ ਲਈ ਸੀ। ਉੱਥੇ 35 ਖੂਹਾਂ ਦੇ ਵਿੱਚ ਬਾਬਾ ਲੱਖੀ ਸ਼ਾਹ ਦੇ ਨਾਂ ਦੀਆਂ ਲੱਗੀਆਂ ਪਲੇਟਾਂ ਮਤਲਬ ਹੱਥ ਲੱਗ ਵੀ ਗਈਆਂ ਨੇ। ਇਹ ਉਹ ਬਰਾਦਰੀ ਹੈ ਜਿਹੜੀ ਗੁਰੂ ਘਰ ਵਾਸਤੇ ਬੜੀ ਸਮਰਪਿਤ ਰਹੀ ਹੈ ਤੇ ਸੰਤ ਬਾਬਾ ਮਾਨ ਸਿੰਘ ਜੀ ਨਾਲ ਵੀ ਇਸੇ ਕਰਕੇ ਸਮਰਪਿਤ ਰਹੀ ਹੈ ਕਿ ਜੋ ਬਾਬਾ ਜੀ ਨੇ ਹੁਕਮ ਲਾ ਦਿੱਤਾ, ਦਿਨਾਂ ਵਿੱਚ ਹੀ ਵੇਖੋ ਕੀ ਤੋਂ ਕੀ ਹੋ ਗਿਆ, ਕਿੰਨੀਆਂ ਜ਼ਮੀਨਾਂ, ਕਿੰਨੇ ਡੇਰੇ ਬਣ ਗਏ ਨੇ। ਇਹ ਸਾਰੀ ਨਾ ਲਬਾਣਾ ਬਰਾਦਰੀ ਦਾ ਸਹਿਯੋਗ ਰਿਹਾ ਹੈ। ਪਿਆਰ ਕਰਨ ਦਾ ਇਹੋ ਮਤਲਬ ਕਿ ਸੰਤ ਬਾਬਾ ਮਾਨ ਸਿੰਘ ਜੀ ਭੁੱਲੇ ਭਟਕਿਆਂ ਰੂਹਾਂ ਨੂੰ ਗੁਰੂ ਨਾਲ ਜੋੜਦੇ ਸੀ ਤੇ ਸੰਤ ਬਾਬਾ ਪ੍ਰੇਮ ਸਿੰਘ ਜੀ ਹਰ ਇੱਕ ਨੂੰ ਆਇਆਂ ਨੂੰ ਪ੍ਰੇਮ ਕਰਦੇ ਸੀ। ਸਭ ਤੋਂ ਵੱਡੀ ਗੱਲ ਇਹ ਸੀ ਕਿ ਕਈ ਵਾਰੀ ਸੰਤ ਬਾਬਾ ਮਾਨ ਸਿੰਘ ਜੀ ਡੇਰੇ ਤੋਂ ਬਾਹਰ ਵੀ ਹੁੰਦੇ ਸੀ ਤੇ ਇੱਕ ਬਹੁਤ ਹੀ ਸੂਝਵਾਨ ਉਹਨਾਂ ਦਾ ਜਿਹੜਾ ਗੜਵਈ ਸੀ ਭਗਤ ਸਿੰਘ ਜੀ, ਵਾਹਿਗੁਰੂ ਨੂੰ ਪਤਾ ਨਹੀਂ ਕੀ ਭਾਂਦਾ ਸੀ, ਉਹ ਵੀ ਕੁਝ ਸਮਾਂ ਪਹਿਲਾਂ ਅਕਾਲ ਚਲਾਣਾ ਕਰ ਗਏ। ਹਾਂ, ਸੰਗਤ ਦੇ ਆਏ ਗਏ ਨੂੰ, ਸੇਵਕਾਂ ਨੂੰ, ਡੇਰੇ ਦਾ ਰੱਖ ਰਖਾਵ, ਉਹਨਾਂ ਦੇ ਵੀ ਬਹੁਤ ਵੱਡਾ ਰੋਲ ਰਿਹਾ ਇਸ ਕੰਮ ਦੇ ਵਿੱਚ।
ਧੰਨਵਾਦ ਜੀ ਤੁਹਾਡਾ, ਤੁਸੀਂ ਸਾਨੂੰ ਇੰਨੀਆਂ ਗੱਲਾਂ ਤੋਂ ਚਾਨਣਾ ਪਾਇਆ, ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਯੁੱਗ ਆ, ਕਿਉਂਕਿ ਅੱਜ ਹਰ ਇੱਕ ਬੰਦਾ ਕੋਈ ਨਾ ਕੋਈ ਭਾਵਨਾ ਦੀ ਗੱਲ, ਕਿਉਂਕਿ ਜਿਹੜੇ ਨਾਲ ਰਹੇ ਹੁੰਦੇ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ, ਕਿਉਂਕਿ ਅਸੀਂ ਵੀ ਦੇਖੇ ਨੇ ਜਿਵੇਂ ਜਲੰਧਰ ਡੇਰਾ ਹੋ ਗਿਆ, ਰੋਪੜ ਡੇਰਾ ਹੋ ਗਿਆ, ਸਾਡੇ ਦੇਖਦੇ ਦੇਖਦੇ ਡੇਰੇ ਬਣੇ ਨੇ, ਪਰ ਜਿੰਨਾ ਪਿਆਰ ਬਾਬਾ ਜੀ ਦਾ ਆਮ ਸੰਗਤਾਂ ਨਾਲ ਦੀ, ਉਹਨਾਂ ਦੇ ਜਿਹੜੇ ਚਾਹਣ ਵਾਲੇ ਸੀ ਉਹ ਅੱਜ ਵੀ ਓਨਾ ਹੀ ਪਿਆਰ ਕਰਦੇ ਨੇ, ਕਿਉਂਕਿ ਲੋਕ ਬਹੁਤ ਦਿਲ ਦੀਆਂ ਗੱਲਾਂ ਸੁਣਨਾ ਚਾਹੁੰਦੇ ਨੇ। ਕਿਉਂਕਿ ਤੁਸੀਂ ਆਪ ਜੀ ਸਾਨੂੰ ਅੱਜ ਮਿਲੇ ਤਾਂ ਅਸੀਂ ਰੂਬਰੂ ਤੁਹਾਡੇ ਹੋਏ ਹਾਂ।
ਹਾਂਜੀ ਜੀ, ਬਹੁਤ
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਆਪ
ਵਾਹਿਗੁਰੂ ਜੀ ਕੀ
ਫਤਿਹ।
ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਘੁਡਾਣੀ ਸਾਹਿਬ, ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਕਿ ਇੱਕ ਬਹੁਤ ਵੱਡਾ ਉਪਰਾਲਾ ਕਰ ਰਹੇ ਹੋ। ਜਿਹੜੇ ਮਹਾਂਪੁਰਖਾਂ ਨੇ, ਜਿਨ੍ਹਾਂ ਗੁਰਸਿੱਖਾਂ ਨੇ ਧਰਮ ਦਾ ਪ੍ਰਚਾਰ ਕੀਤਾ ਹੈ, ਸੰਗਤਾਂ ਨੂੰ ਗੁਰੂਆਂ ਨਾਲ ਜੋੜਿਆ ਹੈ, ਤੁਸੀਂ ਉਹਨਾਂ ਦੇ ਨਾਲ ਬੜਾ ਸਹਿਯੋਗ ਕਰ ਰਹੇ ਹੋ। ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।